ਖੰਨਾ ਸ਼ਹਿਰ ਦੇ Royal Relax Thai SPA ਵਿੱਚ ਬਿਨਾਂ ਕਿਸੇ ਡਰ ਤੋਂ ਚੱਲ ਰਿਹਾ ਦੇ*ਹ ਵਪਾਰ ਦਾ ਕਾਰੋਬਾਰ। ਸਪਾ ਸੈਂਟਰ ਵਿੱਚ ਦੇਸੀ ਅਤੇ ਵਿਦੇਸ਼ੀ ਲੜਕੀਆਂ ਵੱਲੋਂ ਦਿੱਤੀ ਜਾਂਦੀ ਹੈ ਸਰਵਿਸ। ਅਜਿਹੀਆਂ ਤਸਵੀਰਾਂ ਆਈਆਂ ਸਾਹਮਣੇ, ਇਸ ਵਿੱਚ ਸ਼ਰੇਆਮ ਪਰੋਸਿਆ ਜਾ ਰਿਹਾ ਜਿਸਮ। ਸਮਾਜਿਕ ਮਰਿਆਦਾ ਦੇ ਚੱਲਦਿਆਂ ਵੀਡੀਓ ਨੂੰ ਕੀਤਾ ਗਿਆ ਬਲਰ। ਥਾਈਲੈਂਡ ਅਤੇ ਨਜੀਰੀਆ ਤੋਂ ਠੇਕੇ ਤੇ ਮੰਗਾਈਆਂ ਜਾਂਦੀਆਂ ਨੇ ਕੁੜੀਆਂ। ਨੌਜਵਾਨਾਂ ਨੂੰ ਮਸਾਜ ਦੇ ਨਾਂ ਤੇ ਵੰਡੀਆਂ ਜਾ ਰਹੀਆਂ ਨੇ ਭਿਆਨਕ ਬਿਮਾਰੀਆਂ ਤੇ ਧੱਕਿਆ ਜਾ ਰਿਹਾ ਹੈ ਨਸ਼ੇ ਅਤੇ ਸੈਕਸ ਦੀ ਦਲਦਲ ਵਿੱਚ। ਵਾਰ-ਵਾਰ ਸੰਬੰਧਿਤ ਪੁਲਿਸ ਅਧਿਕਾਰੀਆਂ ਨੂੰ ਮੀਡੀਆ ਵੱਲੋਂ ਦਿੱਤੀ ਗਈ ਜਾਣਕਾਰੀ, ਫਿਰ ਵੀ ਨਹੀਂ ਹੋਈ ਕੋਈ ਕਾਰਵਾਈ, ਕਿਉਂਕਿ ਸਪਾ ਦੇ ਮਾਲਕਾਂ ਦੇ ਸਫੈਦ ਪੋਸ਼ ਅਤੇ ਖਾਕੀ ਵਰਦੀ ਵਾਲਿਆਂ ਨਾਲ ਜੁੜੇ ਹੋ ਸਕਦੇ ਨੇ ਤਾਰ। ਜਲਦ ਕਰਾਂਗੇ ਅਹਿਮ ਖੁਲਾਸੇ।